ਹਾਂਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Sifft boutique ਤੇ। ਜਿੱਦਾਂ ਕਿ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਾਰੇ ਜਣੇ ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿੱਦਾਂ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਨਵੇਂ ਜਿਹੇ ਡਿਜ਼ਾਈਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਬਹੁਤ ਹੀ ਸੋਹਣੇ ਤਿਆਰ ਕੀਤੇ ਸੂਟਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਇਦਾਂ ਦੇ ਡਿਜ਼ਾਈਨ ਹੁੰਦੇ ਨੇ ਜਿਹੜੇ ਆਪਣੇ, ਹੈ ਨਾ, ਆਪਾਂ ਜਦੋਂ ਸੂਟ ਵੀਅਰ ਕਰਦੇ ਹਾਂ ਤਾਂ ਇਦਾਂ ਦੇ ਸੂਟ ਆਪਣੇ ਨਾ ਲੁੱਕ ਚੇਂਜ ਕਰ ਦਿੰਦੇ ਨੇ। ਜਦੋਂ ਆਪਾਂ ਪਲੇਨ ਸੂਟ ਪਾਇਆ ਹੁੰਦਾ ਅਤੇ ਡਿਜ਼ਾਈਨਰ ਸੂਟ ਪਾਇਆ ਹੁੰਦਾ, ਉਹਦੇ 'ਚ ਕਿੰਨਾ ਜ਼ਿਆਦਾ ਵੀ ਫਰਕ ਪੈ ਜਾਂਦਾ ਦੋਵਾਂ 'ਚ ਹੀ, ਹੈ ਨਾ। ਲੁੱਕ ਕਿੰਨੀ ਜ਼ਿਆਦਾ ਸੋਹਣੀ ਆਉਂਦੀ ਹੁੰਦੀ ਹੈ ਆਪਣੀ ਡਿਜ਼ਾਈਨਰ ਸੂਟ ਨਾਲ। ਸਾਰੇ ਪੁੱਛਦੇ ਨੇ ਵੀ ਤੁਸੀਂ ਸੂਟ ਇਹ ਕਿੱਥੋਂ ਤਿਆਰ ਕਰਵਾਇਆ। ਸੋ ਇਦਾਂ ਦੇ ਸੂਟ ਬਾਏ ਕਰਨ ਦੇ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟ ਲੈ ਕੇ ਆਉਂਦੇ ਹਾਂ, ਬਹੁਤ ਹੀ ਸੋਹਣੇ ਵਰਕ ਸੂਟਾਂ ਦੇ, ਹੈਂਡ ਵਰਕ ਹੋ ਗਏ, ਮਸ਼ੀਨ ਵਰਕ ਹੋ ਗਏ, ਹੈਂਡ ਪੇਂਟ ਦੇ ਸੂਟ ਹੋ ਗਏ, ਇੱਦਾਂ ਸਾਰਾ ਤੁਹਾਨੂੰ ਆਪਣੇ ਕੋਲ ਅਵੇਲੇਬਲ ਮਿਲੂਗਾ ਸਾਰਾ ਕੰਮ। ਅਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣਾ ਨੰਬਰ ਦਿੱਤਾ ਹੁੰਦਾ ਸਕਰੀਨ 'ਤੇ, ਵੱਧ ਤੋਂ ਵੱਧ ਮੈਸੇਜ ਕਰਿਆ ਕਰੋ, ਗਰੁੱਪ ਦੇ ਵਿੱਚ ਜੁੜਿਆ ਕਰੋ ਅਤੇ ਇੱਦਾਂ ਦੀਆਂ ਹੈਲਪਫੁਲ ਵੀਡੀਓ ਵੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤਾਂ ਕਿ ਤੁਸੀਂ ਘਰ ਬੈਠੇ ਵੀ ਆਪਣੇ ਸੂਟ ਨੂੰ ਡਿਜ਼ਾਈਨਰ ਬਣਾ ਸਕੋ ਜੀ। ਓਕੇ ਜੀ, ਬਾਏ।